ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ PrimeAsia TV ਦੇ ਨਾਲ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ Prime Discussion with Jatinder Pannu. ਹਰ ਰੋਜ਼ ਦੀ ਤਰ੍ਹਾਂ ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਲਈ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ jatinder pannu ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਪੰਜਾਬ ਤੋਂ ਰਾਜ ਸਭਾ ਮੈਂਬਰ ਦੀ ਚੋਣ ਹੋਣੀ ਹੈ ਜੀ, ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਨੇ। ਇਸੇ ਦੌਰਾਨ ਇੱਕ ਖਬਰ ਆਈ ਹੈ ਕਿ ਇੱਕ ਸ਼ਖਸ ਨੇ ਵਿਧਾਇਕਾਂ ਦੀਆਂ ਫਰਜ਼ੀ ਮੋਹਰਾਂ ਤਿਆਰ ਕੀਤੀਆਂ ਤੇ ਕਾਗਜ਼ ਭਰ ਦਿੱਤੇ ਹੈ। ਹੁਣ ਗ੍ਰਿਫਤਾਰੀ ਦੀਆਂ ਖਬਰਾਂ ਵੀ ਆ ਰਹੀਆਂ ਨੇ। ਇਹ ਪੂਰਾ ਮਾਮਲਾ ਕੀ ਹੈ? ਮੋਹਰਾਂ ਅਸਲੀ ਸੀ, ਨਕਲੀ ਸੀ, ਰੌਲਾ ਕਿਉਂ ਪਿਆ ਜੀ?
ਦੇਖੋ, ਪਹਿਲਾਂ ਕੱਲ੍ਹ ਜਦੋਂ ਖਬਰ ਆਈ ਤੇ ਲੱਗਦਾ ਸੀ ਕਿ ਆਮ ਆਦਮੀ ਪਾਰਟੀ ਦੇ ਵਿੱਚੋਂ 10 ਵਿਧਾਇਕ ਜਿਹੜੇ ਆ ਬਗਾਵਤ ਕਰ ਗਏ। ਬਾਅਦ ਵਿੱਚ ਪਤਾ ਲੱਗਾ ਕਿ ਉਹਨਾਂ 10 ਨੇ ਵੱਖ-ਵੱਖ ਮੀਡੀਆ ਪਰਸਨਸ ਜਿਹੜੇ ਨੇ, ਪੱਤਰਕਾਰ ਜਾਂ ਅਦਾਰੇ, ਉਹਨਾਂ ਨੂੰ ਆਪ ਫੋਨ ਕਰ ਕਰਕੇ ਜਾਂ ਚਿੱਠੀਆਂ ਭੇਜ ਕੇ, ਮੈਸੇਜ ਭੇਜ ਕੇ ਆਖਿਆ ਅਸੀਂ ਕਿਤੇ ਕੋਈ ਦਸਤਖਤ ਨਹੀਂ ਕੀਤੇ, ਸਾਡੇ ਦਸਤਖਤ ਜਾਅਲੀ ਆ। ਕੁਝ ਲੋਕਾਂ ਦੇ ਸੁਨੇਹੇ ਮੇਰੇ ਕੋਲ ਵੀ ਪਹੁੰਚੇ ਕਿ ਸਾਨੂੰ ਪਤਾ ਹੀ ਨਹੀਂ, ਅਸੀਂ ਉਸ ਬੰਦੇ ਨੂੰ ਜਾਣਦੇ ਹੀ ਨਹੀਂ, ਸਾਡੇ ਦਸਤਖਤ ਉਹਨੇ ਕਿੱਥੋਂ ਕਰਾ ਲਏ। ਬਾਅਦ ਵਿੱਚ ਪਤਾ ਲੱਗਾ ਕਿ ਦਸਤਖਤ ਉਹਨੇ ਕਰਾਏ ਹੀ ਨਹੀਂ, ਉਹਨੇ ਬਗੈਰ ਦਸਤਖਤਾਂ ਤੋਂ ਨਾਵਾਂ ਦੀ ਇੱਕ ਲਿਸਟ ਦੇ ਦਿੱਤੀ ਹੈ।
ਜੀ।
ਜੇ ਨਾਵਾਂ ਦੀ ਲਿਸਟ ਵੀ ਉਹਨਾਂ ਬੰਦਿਆਂ ਦੀ ਸਹਿਮਤੀ ਤੋਂ ਬਗੈਰ ਦਿੰਦਾ ਤੇ ਉਹ ਵੀ ਆਪਣੇ ਆਪ 'ਚ ਇੱਕ ਜੁਰਮ ਹੈ। ਆਮ ਆਦਮੀ ਪਾਰਟੀ ਦੇ ਇੱਕ ਪਾਰਲੀਮੈਂਟ ਮੈਂਬਰ ਨੇ ਪਾਰਲੀਮੈਂਟ ਦੇ ਵਿੱਚ ਰਾਜ ਸਭਾ 'ਚ ਬੋਲਦਿਆਂ ਕਹਿ ਦਿੱਤਾ ਸੀ, ਫਲਾਨੇ ਫਲਾਨੇ ਮੈਂਬਰ ਜਿਹੜੇ ਇਸ ਹਾਊਸ ਦੇ, ਉਹਨਾਂ ਦੀ ਇੱਕ ਕਮੇਟੀ ਬਣਾ ਦਿੱਤੀ ਜਾਵੇ, ਤੇ ਉਹਨਾਂ ਨੇ ਉਹਦੇ ਖਿਲਾਫ ਸ਼ਿਕਾਇਤ ਕਰਤੀ ਕਿ ਸਾਨੂੰ ਪੁੱਛੇ ਬਗੈਰ ਇਹ ਸਾਡੇ ਨਾਂ ਪੇਸ਼ ਕਰਨ ਵਾਲਾ ਕੌਣ ਹੈ। ਇਹ ਹਾਊਸ 'ਚ ਇਹ ਕਹਿ ਸਕਦਾ ਕਿ ਤੁਸੀਂ ਇੱਕ ਕਮੇਟੀ ਬਣਾ ਦਿਓ ਹਾਊਸ ਦੇ ਮੈਂਬਰਾਂ ਦੀ, ਪਰ ਇਹ ਨਹੀਂ ਕਹਿ ਸਕਦਾ ਫਲਾਣੇ ਫਲਾਣੇ ਦੇ ਨਾਂ ਪਾ ਦਿਓ, ਸਾਨੂੰ ਪੁੱਛੇ ਬਗੈਰ ਸਾਡੇ ਨਾਂ ਇਹਨੇ ਕਿੰਨਾ ਲੈ ਤੇ।
ਜੀ,
ਉਹ ਮਸਲਾ ਬਹੁਤ ਵਿਗੜਿਆ ਸੀ। ਇੱਥੇ ਹੁਣ ਇਸ ਬੰਦੇ ਨੇ ਉਹਨਾਂ ਦੇ ਨਾਂ ਹੀ ਲਿਖ ਦਿੱਤੇ। ਕੱਲ੍ਹ ਸ਼ਾਮ ਨੂੰ ਜਾ ਕੇ ਉਹਨੇ ਇੱਕ ਲਿਸਟ ਹੋਰ ਪੇਸ਼ ਕਰਤੀ ਤੇ ਉਹਦੇ ਉੱਤੇ 10 ਜਣਿਆਂ ਹੋਰਨਾਂ ਦੇ ਨਾਂ ਦੇ ਦਿੱਤੇ, ਉੱਥੇ ਵੀ ਨਾਂ। ਉਹ ਜਿਹੜੇ MLA ਨੇ ਸਾਰੇ ਅੱਜ ਵਿਧਾਨ ਸਭਾ ਦੇ ਸੈਕਟਰੀ ਰਾਮਲੋਕ ਹੋਰਾਂ ਕੋਲ ਚਲੇ ਗਏ। ਰਾਮਲੋਕ ਹੋਰੀਂ ਇਸ ਵੇਲੇ ਵਿਧਾਨ ਸਭਾ ਦੇ ਸੈਕਟਰੀ ਦੇ ਨਾਲ ਨਾਲ ਇਸ ਚੋਣ ਦੇ ਰਿਟਰਨਿੰਗ ਅਫਸਰ ਵੀ ਹੈ।
ਜੀ।
ਉਹਨਾਂ ਕੋਲ ਉਹਨਾਂ ਸਾਰਿਆਂ ਜਾ ਕੇ ਕਹਿ ਦਿੱਤਾ ਜੀ ਸਾਡੇ ਕੋਈ ਦਸਤਖਤ ਨਹੀਂ, ਸਾਡੀ ਕੋਈ ਸਹਿਮਤੀ ਨਹੀਂ, ਅਸੀਂ ਤੇ ਆਪਣੀ ਪਾਰਟੀ ਦੇ ਉਮੀਦਵਾਰ ਦਾ ਨਾਂ ਜਿਹੜਾ ਉਹਨੂੰ ਪ੍ਰਪੋਜ਼ ਕਰਨ ਵਾਲਿਆਂ 'ਚ ਕੁਝ ਕੁਝ ਜਿਹੜੇ ਆ ਸ਼ਾਇਦ ਨਾਮ ਹੀ ਪ੍ਰਪੋਜ਼ ਕੀਤਾ ਹੋਵੇ ਤੇ ਉਹਨਾਂ ਨੇ ਆਖਿਆ ਜੀ ਅਸੀਂ ਪਾਰਟੀ ਦੇ ਨਾਲ ਅਸੀਂ ਕਿਸੇ ਨੂੰ ਦਸਤਖਤ ਕਰਕੇ ਦਿੱਤੇ ਹੀ ਨਹੀਂ, ਅਸੀਂ ਇਹ ਬੰਦੇ ਨੂੰ ਜਾਣਦੇ ਹੀ ਨਹੀਂ।
ਇਹਦੇ ਦੌਰਾਨ ਕੱਲ੍ਹ ਸ਼ਾਮ ਨੂੰ ਰੋਪੜ ਦਾ ਜਿਹੜਾ ਆਮ ਆਦਮੀ ਪਾਰਟੀ ਦਾ MLA ਆ, ਉਹਨੇ ਲੇਟ ਨਾਈਟ ਇੱਕ ਸ਼ਿਕਾਇਤ ਦਰਜ ਕਰਾਤੀ ਪੁਲਿਸ ਨੂੰ ਕਿ ਆ ਫਰਾਡ ਹੋ ਰਿਹਾ ਤੇ ਮੇਰੇ ਨਾਂ ਤੇ ਹੋ ਰਿਹਾ। ਪੁਲਿਸ ਨੇ ਸਵੇਰੇ ਵਾਰੰਟ ਲਿਆ ਤੇ ਉੱਥੇ ਚਲੀ ਗਈ ਵਿਧਾਨ ਸਭਾ। ਉੱਥੋਂ ਬੰਦਾ ਖਿਸਕ ਗਿਆ। ਖਿਸਕਣਾ ਬਹੁਤਾ ਔਖਾ ਨਹੀਂ। ਵਿਧਾਨ ਸਭਾ ਦੇ ਅਗਲੇ ਪਾਸੇ ਬਹੁਤ ਸਿਕਿਉਰਿਟੀ ਆ, ਪਿਛਲੇ ਪਾਸੇ ਸਿਕਿਉਰਿਟੀ ਬਹੁਤ ਘੱਟ ਆ।
ਜੀ
ਇਹ ਸਮਝਿਆ ਜਾਂਦਾ ਕਿ ਉਧਰ ਹਾਈ ਕੋਰਟ ਆ, ਉਧਰ ਦੀ ਕੋਈ ਬੰਦਾ ਪਿੱਛੇ ਪਿੱਛੇ ਜਾਵੇ, ਪਿੱਛੇ ਝੀਲ ਜਿਹੀ ਬਣੀ, ਉੱਥੋਂ ਹੌਲੀ ਜਿਹੀ ਉਤਰੇ, ਬਾਹਰ ਦਾ ਬਾਹਰ ਜਦੋਂ ਨੂੰ ਮਰਜ਼ੀ ਨਿਕਲ ਜਾਂਦਾ। ਸਿਕਿਉਰਿਟੀ ਵਾਲੇ ਗੇਟਾਂ ਤੋਂ ਨਿਕਲਣ ਦੀ ਉਹਨੂੰ ਲੋੜ ਨਹੀਂ ਹੁੰਦੀ। ਤੇ ਜੇ ਜਾਣ ਲੱਗਿਆ ਵੀ ਉੱਪਰਲੇ ਗੇਟ ਖੁੱਲ੍ਹੇ ਹੋਣ ਤੇ ਪਿੱਛੋਂ ਦੀ ਜਾ ਸਕਦੇ। ਇਹ ਪਤਾ ਨਹੀਂ ਕਿੱਦਾਂ ਦੇ ਸੁਰੱਖਿਆ ਪ੍ਰਬੰਧ। ਉੱਥੋਂ ਕਿਤੇ ਉਹ ਨਿਕਲ ਗਿਆ, ਸੁਖਨਾ ਲੇਕ ਤੱਕ ਚਲਾ ਗਿਆ। ਉੱਥੇ ਰੋਪੜ ਦੀ ਪੁਲਿਸ ਚਲੀ ਗਈ, ਉਹਨੂੰ ਗ੍ਰਿਫਤਾਰ ਕਰਨ ਲੱਗੇ। ਚੰਡੀਗੜ੍ਹ ਪੁਲਿਸ ਨਾਲ ਝਗੜਾ ਹੋ ਗਿਆ। ਚੰਡੀਗੜ੍ਹ ਪੁਲਿਸ ਉਹਨੂੰ ਇੱਕ ਗੱਡੀ 'ਚ ਬਿਠਾ ਕੇ ਲੈ ਗਈ। ਪੰਜਾਬ ਪੁਲਿਸ ਕਹਿੰਦੀ ਹੈ ਜਾਂ ਪੰਜਾਬ ਦੇ ਕਿਸੇ ਸਰਕਾਰੀ ਬੁਲਾਰੇ ਨੇ ਕਿਹਾ, ਖਬਰ ਆਈ ਹੈ ਕਿ ਜਿਹੜੀ ਗੱਡੀ ਤੇ ਲੈ ਕੇ ਗਏ ਉਹ ਚੰਡੀਗੜ੍ਹ ਪੁਲਿਸ ਦੇ DGP ਦੇ।
ਜੀ।
ਇਹਦਾ ਮਤਲਬ ਫਰਾਡੀਆ ਬੰਦਾ ਫਿਰ ਉਹਨਾਂ ਦੀ ਸੁਰੱਖਿਆ 'ਚ ਕੰਮ ਕਰ ਰਿਹਾ। ਹੁਣ ਕਹਿੰਦੇ ਚੰਡੀਗੜ੍ਹ UT guest house 'ਚ ਲੈ ਗਿਆ, ਫਰਾਡ ਤੇ ਉਹਨੇ ਕੀਤਾ। ਦੂਸਰਾ ਹੈ ਕਿ ਬੰਦਾ ਕੌਣ ਹੈ, ਲੋਕ ਪੁੱਛਣਾ ਚਾਹੁੰਦੇ ਆ। ਪਤਾ ਲੱਗਾ ਜੀ ਰਾਜਸਥਾਨ ਤੋਂ ਆਇਆ। ਇੱਕ ਖਬਰ ਇਹ ਆ ਰਹੀ ਹੈ ਕਿ 2019 ਚ ਇਹਨੇ ਪਾਰਲੀਮੈਂਟ ਚੋਣ ਲੜੀ ਸੀ ਦਿੱਲੀ ਤੋਂ, ਸਾਊਥ ਦਿੱਲੀ ਤੋਂ। ਮੈਂ ਉੱਥੇ ਰਿਕਾਰਡ ਕੱਢ ਕੇ ਵੇਖਿਆ, ਉਹਦਾ ਨਾਂ ਨਵਨੀਤ ਕੱਲਾ, ਉੱਥੇ ਚਤੁਰਵੇਦੀ ਹੈ ਨਹੀਂ, ਜਦ ਕਿ ਇੱਥੇ ਪੰਜਾਬ 'ਚ ਉਹਨੇ ਚਤੁਰਵੇਦੀ ਲਿਖਿਆ। ਵੋਟਾਂ ਉਹਨੂੰ ਪਈਆਂ ਸੀ 334।
ਜੀ।
ਇਹ ਹੁਣ ਪਤਾ ਨਹੀਂ ਉਹੀ ਨਵਨੀਤ ਚਤੁਰਵੇਦੀ ਆ ਤੇ ਉਹੀ ਨਵਨੀਤ ਆ ਜਾਂ ਉਹ ਕੋਈ ਹੋਰ ਆ। ਮੀਡੀਆ ਦੀਆਂ ਬਹੁਤ ਸਾਰੀਆਂ ਸਾਈਟਾਂ ਇਹਨੂੰ ਉਹ ਬੰਦਾ ਲਿਖ ਰਹੀਆਂ ਨੇ। ਅੱਜ ਕੱਲ੍ਹ ਇਹ ਆਪਣੇ ਆਪ ਨੂੰ ਜਨਤਾ ਪਾਰਟੀ ਦਾ ਪ੍ਰਧਾਨ ਕਹਿੰਦਾ। ਉੱਥੇ ਨੇ ਜਨਤਾ ਪਾਰਟੀ ਦਾ ਜ਼ਿਕਰ ਨਹੀਂ ਕੀਤਾ, ਕਿਸੇ ਹੋਰ ਦਾ ਕੀਤਾ ਸੀ। ਯਾਨੀ ਇਹ ਬੰਦਾ ਵਾਦ ਵਿਵਾਦ ਵਿੱਚ ਪਹਿਲਾਂ ਵੀ ਘਿਰਿਆ ਜਾਪਦਾ। ਉਹ ਜੋ ਕੁਝ ਕੀਤਾ ਉਹਨੇ ਗਲਤ ਕੀਤਾ, ਕੇਸ ਤਾਂ ਉੱਤੇ ਬਣੇਗਾ। ਪਰ ਮਾੜੀ ਗੱਲ ਹੈ ਕਿ ਇਹੋ ਜਿਹੇ ਬੰਦੇ ਨੂੰ ਚੰਡੀਗੜ੍ਹ ਪੁਲਿਸ ਕਿਉਂ ਪ੍ਰੋਟੈਕਸ਼ਨ ਦੇ ਰਹੀ? ਇਹਦੇ ਤੋਂ ਲੱਗਦਾ ਜਿਵੇਂ ਉਹਦੇ ਪਿੱਛੇ ਕੋਈ ਵੱਡੀ ਤਾਕਤ ਆ ਜਿਹੜੀ ਇਹੋ ਜਿਹੇ ਫਰਾਡ ਦੇ ਵਿੱਚ ਉਹਨੂੰ ਸ਼ਹਿ ਦੇ ਰਹੀ ਹੈ। ਨਹੀਂ ਤਾਂ ਕੋਈ ਕਾਰਨ ਨਹੀਂ ਕਿ ਇਹੋ ਜਿਹਾ ਬੰਦਾ ਜਿੱਤੇ ਇੱਦਾਂ ਦਾ ਕੇਸ ਆ ਉਹਨੂੰ ਚੰਡੀਗੜ੍ਹ ਪੁਲਿਸ ਲਈ ਫਿਰੇ ਤੇ ਚੰਡੀਗੜ੍ਹ UT guest house ਵਿੱਚ ਲੈ ਜਾਣ। ਇਹ ਗੱਲ ਕਈ ਕਿਸਮ ਦੇ ਸ਼ੱਕ ਪੈਦਾ ਕਰਦੀ ਹੈ।
ਬਿਲਕੁਲ ਪੰਨੂ ਸਾਹਿਬ, ਦੇਖਦੇ ਹਾਂ ਮਾਮਲਾ ਕਿੱਧਰ ਨੂੰ ਜਾਂਦਾ। ਸ਼ੱਕ ਤਾਂ ਕਈ ਤਰ੍ਹਾਂ ਦੇ ਪੈਦਾ ਹੋ ਰਹੇ ਹੈ। ਤੁਸੀਂ ਤਾਕਤ ਦੀ ਗੱਲ ਕੀਤੀ, ਸ਼ਹਿ ਦੀ ਗੱਲ ਕੀਤੀ ਹੈ ਤੇ navjot singh sidhu ਕੁਝ ਦਿਨ ਪਹਿਲਾਂ ਦਿੱਲੀ 'ਚ ਪ੍ਰਿਯੰਕਾ ਗਾਂਧੀ ਨੂੰ ਮਿਲ ਕੇ ਆਏ, ਕਹਿੰਦੇ ਹਾਈ ਕਮਾਨ ਨਾਲ ਸਿੱਧੀ ਸੈਟਿੰਗ ਆ। ਅਜੇ ਵਾਪਸ ਪਰਤੇ ਸੀ, ਸਰਗਰਮੀਆਂ navjot kaur sidhu ਨੇ ਸ਼ੁਰੂ ਕੀਤੀਆਂ ਤੇ ਅੱਜ ਜਿਹੜਾ ਇੱਕ ਨਵਾਂ ਵਿਵਾਦ ਅੰਮ੍ਰਿਤਸਰ ਵਿੱਚ ਸ਼ੁਰੂ ਹੋ ਗਿਆ ਜਸਵੀਰ ਸਿੰਘ ਡਿੰਪਾ ਦੀ ਉਸ ਮੀਟਿੰਗ ਤੋਂ ਬਾਅਦ, ਉਹਨੂੰ ਤੁਸੀਂ ਕਿਵੇਂ ਦੇਖਦੇ ਆ? ਲੱਗਦਾ ਕਾਂਗਰਸ ਵਿੱਚ ਇਹਦੇ ਕਰਕੇ ਹੋਰ ਵਿਵਾਦ ਵਧੇਗਾ?
ਇਹ ਸ਼ੁਰੂਆਤ ਹੈ, ਆਗਾਜ਼ ਅੱਛਾ ਹੈ, ਅੰਜਾਮ ਕੀ ਖੁਦਾ ਜਾਣੇ।
ਜਦੋਂ ਇਹ ਪਹਿਲਾਂ ਇੱਥੇ ਹੁੰਦਾ ਸੀ, ਅਸੀਂ ਇਹਦੀਆਂ ਸਿਫਤਾਂ ਵੀ ਬਹੁਤ ਕੀਤੀਆਂ
ਜੀ।
ਔਰ ਇੱਕ ਵਾਰੀ ਵਿਧਾਨ ਸਭਾ 'ਚ ਮੇਰਾ ਨਾਂ ਲੈ ਕੇ ਇਹਨੇ ਮੇਰੇ ਬਾਰੇ ਵੀ ਬਹੁਤ ਅੱਛਾ ਬੋਲਿਆ ਸੀ। ਹਾਲਾਂਕਿ ਇਹਨੇ ਆਖਿਆ ਕਿ ਪੰਨੂ ਸਾਹਿਬ ਨੇ ਆਹ ਆਰਟੀਕਲ ਲਿਖਿਆ ਤੇ ਜਿਹੜਾ ਆਰਟੀਕਲ ਇਹਨੇ ਵਿਖਾਇਆ ਉਹ ਆਰਟੀਕਲ ਕੋਈ ਹੋਰ ਹੀ ਸੀ, ਉਹਦੇ 'ਚ ਉਹ ਜ਼ਿਕਰ ਹੀ ਨਹੀਂ ਸੀ ਜਿਹੜਾ ਇਹਨੇ ਕੀਤਾ ਸੀ।
ਜੀ।
ਮੈਂ ਫਿਰ ਵੀ ਹੱਸ ਪਿਆ। ਉਸ ਤੋਂ ਬਾਅਦ ਵੀ ਅਸੀਂ ਮਿਲਦੇ ਰਹੇ। ਫਿਰ ਵੇਖਿਆ ਕਿ ਬੰਦਾ ਆਪ ਮਤਾ ਹੀ ਹੈ, ਲੋੜ ਹੋਵੇ ਤੇ 5 ਵਾਰੀ ਫੋਨ ਕਰ ਦੇਗਾ, ਨਾ ਲੋੜ ਹੋਵੇ ਤੇ ਭਾਵੇਂ 25 ਵਾਰ ਫੋਨ ਕਰੋ ਚੁੱਕੇਗਾ ਨਹੀਂ। ਇਹਦੇ ਵਿਹਾਰ ਤੋਂ ਬਹੁਤ ਸਾਰੇ ਪੱਤਰਕਾਰ ਵੀ, ਬਹੁਤ ਸਾਰੇ ਸਿਆਸੀ ਲੀਡਰ ਵੀ ਪਿੱਛੇ ਹੁੰਦੇ ਗਏ। ਭਾਜਪਾ ਦੇ ਵਿੱਚ ਹੁੰਦਿਆਂ ਇਹਦੇ ਬਾਰੇ ਇੱਕ ਸ਼ਬਦ ਚੱਲ ਪਿਆ ਸੀ, ਅਨਗਾਈਡਡ ਮਿਜ਼ਾਈਲ। ਉਹ ਕਾਂਗਰਸ ਵਿੱਚ ਵੀ ਇਹਦੇ ਨਾਲ ਰਿਹਾ, ਨੂੰ ਪ੍ਰਧਾਨਗੀ ਵੀ ਮਿਲ ਗਈ, ਪ੍ਰਧਾਨਗੀ ਠੀਕ ਤਰ੍ਹਾਂ ਚੱਲ ਸਕਿਆ। ਫਿਰ ਵੀ ਜਦੋਂ ਹੁਣੇ ਆਇਆ ਪ੍ਰਿਯੰਕਾ ਗਾਂਧੀ ਨੂੰ ਮਿਲਿਆ। ਮੈਂ ਆਪਣੇ ਇਸ ਪ੍ਰੋਗਰਾਮ 'ਚ ਇਹਦਾ ਸਵਾਗਤ ਕੀਤਾ ਸੀ ਤੇ ਆਖਿਆ ਸੀ ਇਹਨੂੰ ਨਵੇਂ ਸਿਰੇ ਤੋਂ ਇਨਿੰਗ ਸ਼ੁਰੂ ਕਰਨੀ ਚਾਹੀਦੀ ਹੈ, ਕ੍ਰਿਕਟ ਖਿਡਾਰੀ ਆ, ਇਹ ਭੁੱਲ ਜਾਵੇ ਕਿ ਪਹਿਲੀ ਇਨਿੰਗ 'ਚ LBW ਹੋਇਆ ਕਿ ਕੈਚ ਆਊਟ ਹੋਇਆ ਕਿ ਕੀ ਕੁਛ ਹੋਇਆ, ਹੁਣ ਨਵਾਂ ਚੱਜ ਨਾਲ ਸ਼ੁਰੂ ਕਰੇ।
ਜੀ
ਇਹਦੀ ਪਤਨੀ ਡਾਕਟਰ navjot kaur sidhu ਬੜੇ ਵੱਡੇ ਸੰਕਟ 'ਚੋਂ ਨਿਕਲੀ ਆ, ਬਿਮਾਰੀ ਦਾ ਸਾਹਮਣਾ ਕੀਤਾ, ਬਹਾਦਰੀ ਨਾਲ ਕੀਤਾ।
ਬਿਲਕੁਲ।
ਅਸੀਂ ਖੁਸ਼ ਹਾਂ ਕਿ ਉਹ ਸਿਹਤਮੰਦ ਹੈ, ਤੰਦਰੁਸਤ ਹੈ, ਸਭ ਕੁਝ ਠੀਕ ਹੈ। ਪਰ ਹੁਣ ਆਉਂਦਿਆਂ ਸਾਰ ਹੀ ਉਹ ਤਾਂ ਅਜੇ ਫੀਲਡ ਵਿੱਚ ਆਇਆ ਨਹੀਂ, ਬੀਬੀ ਨੇ ਚੌਕੇ ਛੱਕੇ ਮਾਰਨੇ ਸ਼ੁਰੂ ਕਰਤੇ। ਇਹਨੂੰ ਮਿਲ ਉਹਨੂੰ ਮਿਲ, ਉਸੇ ਵੇਲੇ ਆਪੇ ਹੀ ਕਹਿ ਦਿੱਤਾ ਕਿ ਮੈਂ ਪਾਰਟੀ ਟਿਕਟ ਦੇਵੇ ਨਾ ਦੇਵੇ, ਚੋਣ ਵਾਸਤੇ ਮੈਂ ਦਾਅਵੇਦਾਰ ਹਾਂ, ਮੈਂ ਇੱਥੋਂ ਚੋਣ ਲੜਦੀ ਹਾਂ। ਫਿਰ ਜਿਹੜਾ ਬੰਦਾ ਪਾਰਟੀ ਨੇ ਉੱਥੇ ਇੰਚਾਰਜ ਬਣਾਇਆ, ਉਸ ਇੰਚਾਰਜ ਦੇ ਖਿਲਾਫ ਇਹਨੇ ਕਹਿ ਦਿੱਤਾ ਮਜੀਠੀਏ ਦੀ ਟੀਮ ਆ। ਜਿਹੜੇ ਢੰਗ ਨੇ ਉਹਨੂੰ ਮਜੀਠੀਏ ਦੀ ਟੀਮ ਕਹਿ ਦਿੱਤਾ, ਇਹਦਾ ਮਤਲਬ ਆਪਣੀ ਪਾਰਟੀ ਦੇ ਇੱਕ ਵੱਡੇ ਲੀਡਰ ਦੇ ਉੱਤੇ ਇਹਨੇ ਦੋਸ਼ ਲਾਤਾ ਕਿ ਉਹ ਪਾਰਟੀ 'ਚ ਰਹਿ ਕੇ ਅਕਾਲੀ ਦਲ ਦੇ ਲੀਡਰ ਬਿਕਰਮ ਸਿੰਘ ਮਜੀਠੀਏ ਦੀ ਟੀਮ ਵਜੋਂ ਕੰਮ ਕਰਦੇ। ਤੇ ਅਜੇ ਤੇ ਰਾਜਨੀਤੀ ਸ਼ੁਰੂ ਕਰਨੀ ਨਾ ਨਵੇਂ ਸਿਰੇ ਤੋਂ। ਇੰਨਾ ਚਿਰ ਤੱਕ ਪੰਜਾਬ 'ਚ ਇੰਨਾ ਸੰਕਟ ਰਿਹਾ, ਕਿਤੇ ਦੋਵੇਂ ਮੀਆਂ ਬੀਵੀ ਲੋਕਾਂ ਤੱਕ ਪਹੁੰਚੇ ਨਹੀਂ। ਆ ਹੁਣੇ ਹੜ੍ਹਾਂ ਦਾ ਸੰਕਟ ਲੰਘਿਆ, ਉਦੋਂ ਵੀ ਨਹੀਂ ਸੀ। ਦੁਬਾਰਾ ਉਹ ਆਏ ਆ ਤੇ ਕੀ ਸੋਚ ਕੇ ਆਏ ਮੈਨੂੰ ਨਹੀਂ ਪਤਾ। ਪ੍ਰਿਯੰਕਾ ਗਾਂਧੀ ਨੂੰ ਮਿਲਿਆ navjot singh sidhu, ਕਿਉਂ ਮਿਲਿਆ ਮੈਨੂੰ ਨਹੀਂ ਪਤਾ। ਪਰ ਬੀਬੀ ਨੇ ਆਉਂਦਿਆਂ ਜਿਹੜੇ ਢੰਗ ਨਾਲ ਸ਼ੁਰੂਆਤ ਕੀਤੀ, ਇਸ ਢੰਗ ਤੋਂ ਤੇ ਲੱਗਦਾ ਕਿ ਉਹ ਵਾਦੜੀਆਂ ਸਜਾਦੜੀਆਂ ਸਿਰਾਂ ਨਾਲ ਨਿਭਣਗੀਆਂ, ਜਿਵੇਂ ਪਾਰਟੀ 'ਚ ਪਹਿਲਾਂ ਵੀ ਭਾਜਪਾ 'ਚ ਹੁੰਦਿਆਂ ਵੀ ਇਹਦਾ ਆਪਣੇ ਮੰਤਰੀ ਨਾਲ ਰੇੜਕਾ ਪੈ ਗਿਆ ਸੀ। ਇਹ ਚੀਫ ਪਾਰਲੀਮੈਂਟਰੀ ਸੈਕਟਰੀ ਜਿਹੜਾ ਮੰਤਰੀ ਸੀ, ਇਹਨੇ ਉਸ ਮੰਤਰੀ ਨੂੰ ਤੰਗ ਕਰਨ ਵਾਸਤੇ ਉਹਦੇ ਹਲਕੇ ਵਿੱਚ ਹੀ ਜਾ ਕੇ ਛਾਪੇ ਮਾਰਤੇ, ਗੱਲ ਉਦੋਂ ਵੀ ਵਿਗੜ ਗਈ ਸੀ।
ਹੁਣ ਜਿਹੜੀ ਇਹ ਸ਼ੁਰੂਆਤ ਇਹਨਾਂ ਕੀਤੀ ਚੰਗੀ ਨਹੀਂ। ਜੇ ਇਹਨਾਂ ਪਾਰਟੀ ਦੁਬਾਰਾ ਸ਼ੁਰੂਆਤ ਕਰਨੀ ਹੈ ਤੇ ਥੋੜ੍ਹਾ ਜਿਹਾ ਸੰਭਲ ਕੇ ਠਰਮੇ ਨਾਲ ਬਾਕੀਆਂ ਨੂੰ ਨਾਲ ਲੈਣ ਦਾ ਯਤਨ ਕਰਨਾ ਚਾਹੀਦਾ। ਆਹ ਤਰੀਕਾ ਮੇਰਾ ਖਿਆਲ ਇਹਨਾਂ ਵਾਸਤੇ ਉਲਝਣਾਂ ਪੈਦਾ ਕਰੂਗਾ।
ਜੀ ਪੰਨੂ ਸਾਹਿਬ, ਉਲਝਣ ਦੀ ਗੱਲ ਕਰੀਏ ਤਾਂ ਇੱਕ ਉਲਝਣ ਹੁਣ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲ ਵੀ ਹੁੰਦੀ ਦਿਖਾਈ ਦੇ ਰਹੀ ਹੈ। ਉਹਦਾ ਕਾਰਨ ਇਹ ਹੈ ਕਿ ਪੰਜਾਬ ਤੇ ਹਰਿਆਣਾ ਪੱਕੇ ਮੈਂਬਰ ਸੀਗੇ, ਪਰ ਹਿਮਾਚਲ ਪ੍ਰਦੇਸ਼ ਤੇ ਨਾਲ ਹੁਣ ਰਾਜਸਥਾਨ ਨੂੰ ਵੀ ਜੋੜ ਦਿੱਤਾ ਗਿਆ ਹੈ। ਇਸ ਸਥਿਤੀ ਨੂੰ ਤੁਸੀਂ ਕਿਵੇਂ ਦੇਖਦੇ ਆ?
ਦੇਖੋ, ਰਾਜਸਥਾਨ, ਹਿਮਾਚਲ ਜੇ ਕੱਲ੍ਹ ਨੂੰ ਕੇਂਦਰ ਸਰਕਾਰ ਵੇਲੇ ਕਿਸੇ ਹੋਰ ਨੂੰ ਵੀ ਜੋੜਨਾ ਚਾਹਣ ਤੇ ਜੋ ਮਰਜ਼ੀ ਜੋੜਨ, ਪਾਰਲੀਮੈਂਟ ਵਿੱਚ ਉਹਨਾਂ ਕੋਲ ਇਸ ਵੇਲੇ ਬਹੁਤ ਸੰਮਤੀ ਹੈ, ਜੋ ਮਰਜ਼ੀ ਕਾਨੂੰਨ ਪਾਸ ਕਰ ਸਕਦੇ।
ਜੀ।
ਪੰਜਾਬ ਦੀਆਂ ਪਿਛਲੀਆਂ ਸਰਕਾਰਾਂ ਭਾਖੜਾ ਬਿਆਸ ਮੈਨੇਜਮੈਂਟ ਦੇ ਮਾਮਲੇ 'ਚ ਇੱਕ ਇੱਕ ਕਦਮ ਕਰਕੇ ਪਿੱਛੇ ਹਟਦੀਆਂ ਗਈਆਂ, ਬਲਕਿ ਕੁਝ ਗੱਲਾਂ ਜਿਨ੍ਹਾਂ ਤੋਂ ਇਨਕਾਰ ਕਰ ਸਕਦੀਆਂ ਸੀ ਇਨਕਾਰ ਨਹੀਂ ਕੀਤਾ। ਆ ਪਿਛਲੀ ਕਾਂਗਰਸੀ ਸਰਕਾਰ ਵੇਲੇ ਇਹ ਲਿਖ ਕੇ ਦੇ ਦਿੱਤਾ ਕਿ ਪੰਜਾਬ ਦੀ ਸਿਕਿਉਰਿਟੀ ਹਟਾ ਕੇ ਤੁਸੀਂ ਕੇਂਦਰ ਦੀ ਫੋਰਸ ਲਾ ਦਿਓ। ਇੱਕ ਮੁੱਖ ਮੰਤਰੀ ਇਹ ਕਹਿ ਗਿਆ ਕੇਂਦਰ ਦੀ ਫੋਰਸ ਲਾ ਦਿਓ, ਤੇ ਦੂਸਰੇ ਮੁੱਖ ਮੰਤਰੀ ਨੇ ਆ ਕੇ ਬਜਟ ਵੀ ਮਨਜ਼ੂਰ ਕਰਤਾ ਕਿ ਫੋਰਸ ਤੁਸੀਂ ਸਾਡੇ ਸਿਰ ਤੇ ਬਿਠਾ ਦਿਓ ਤੇ ਉਹਦਾ ਖਰਚਾ ਵੀ ਅਸੀਂ ਦਿਆਂਗੇ। ਉਹ ਜਿਹੜੀਆਂ ਹੱਥਾਂ ਦੀਆਂ ਦਿੱਤੀਆਂ ਗੰਢਾਂ ਨੇ ਹੁਣ ਦੰਦਾਂ ਨਾਲ ਖੋਲ੍ਹਣੀਆਂ ਪੈ ਰਹੀਆਂ। ਇੱਕ ਇੱਕ ਕਰਕੇ ਉਹ ਆਪਣੀ ਮਰਜ਼ੀ ਦੇ ਬੰਦੇ ਫਿੱਟ ਕਰ ਰਿਹਾ, ਪੰਜਾਬ ਨੂੰ ਇਹ ਚੋਂ ਕੱਢ ਰਿਹਾ। ਜਦੋਂ ਪੰਜਾਬ ਵਿੱਚੋਂ ਆਪਣੇ ਮੈਂਬਰ ਵਧਾ ਦੇਣਗੇ ਤੇ ਫਿਰ ਇਹਨਾਂ ਦਰਿਆਵਾਂ ਤੇ, ਖਾਸ ਕਰਕੇ ਭਾਖੜਾ ਡੈਮ ਦੇ ਉੱਤੇ, ਪੰਜਾਬ ਦੇ ਪਾਣੀ ਦੇ ਉੱਤੇ ਜਿੰਨਾ ਹੱਕ ਬਣਦਾ ਉਸ ਹੱਕ ਨੂੰ ਵੀ ਕੱਟ ਲੱਗੇਗਾ। ਕਦੇ ਇਹ ਕੱਟ ਕਾਂਗਰਸੀ ਸਰਕਾਰਾਂ ਕੇਂਦਰ ਦੀਆਂ ਲਾਉਂਦੀਆਂ ਰਹੀਆਂ, ਇੰਦਰਾ ਗਾਂਧੀ ਦੇ ਵਕਤ ਵੀ, ਉਹਦੇ ਤੋਂ ਬਾਅਦ ਵੀ। ਫਿਰ ਹੁਣ ਰਹਿੰਦੀ ਕਸਰ ਜਿਹੜੀ ਆ ਬੀਜੇਪੀ ਦੀ ਨਰਿੰਦਰ ਮੋਦੀ ਸਰਕਾਰ ਕੱਢੇਗੀ। ਇਹ ਗੱਲ ਪੰਜਾਬ ਦੇ ਲੋਕ ਕਿੰਨੀ ਕੁ ਬਰਦਾਸ਼ਤ ਕਰਨਗੇ? ਮੇਰਾ ਖਿਆਲ ਹੈ ਕੇਂਦਰ ਸਰਕਾਰ ਨੂੰ ਥੋੜ੍ਹਾ ਜਿਹਾ ਸੰਭਲ ਕੇ ਚੱਲਣਾ ਚਾਹੀਦਾ, ਕਿਤੇ ਇਹ ਨਾ ਹੋਵੇ, ਇੱਕ ਉਰਦੂ ਦਾ ਸ਼ੇਰ ਆ, वो वक्त भी देखा तारीख की घड़ियों ने, लम्हों ने खता की थी, सदियों ने सजा पाई। ਕੋਈ ਉੱਦਾਂ ਦੀ ਮੁਸ਼ਕਲ ਨਾ ਪੈਦਾ ਹੋ ਜਾਏ।
ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ ਹਰਿਆਣਾ ਦੀ। ਹਰਿਆਣਾ ਵਿੱਚ IPS ਅਫਸਰ ਨੇ ਖੁਦਕੁਸ਼ੀ ਕੀਤੀ, ਮਾਮਲਾ ਅਜੇ ਤੱਕ ਵੀ ਚਰਚਾ 'ਚ ਹੈ। ਪਰਿਵਾਰ ਕਹਿੰਦੇ ਆ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਸਰਕਾਰ ਕਹਿੰਦੀ ਅਸੀਂ ਜਾਂਚ ਕਰਦੇ ਪਏ, rahul gandhi ਵੀ ਪਹੁੰਚੇ ਆ। ਤੁਹਾਨੂੰ ਕੀ ਲੱਗਦਾ ਪਿਆ, ਜਾਂਚ ਹੋ ਰਹੀ ਹੈ ਕਿ ਅਫਸਰਾਂ ਨੂੰ ਬਚਾਉਣ ਦਾ ਯਤਨ ਕੀਤਾ ਜਾ ਰਿਹਾ?
ਹਰਿਆਣੇ ਦੀ ਸਰਕਾਰ ਇੱਕ ਪਿੱਛੋਂ ਦੂਸਰੀ ਗਲਤੀ ਲਗਾਤਾਰ ਕਰਦੀ ਰਹੀ। ਪਹਿਲਾਂ ਤੇ ਜਦੋਂ ਲਗਾਤਾਰ 3-4 ਸਾਲ ਤੋਂ ਉਹ ਸ਼ਿਕਾਇਤਾਂ ਕਰਦਾ ਸੀ ਕਿ ਉਹਨੂੰ ਵਿਕਟਿਮਾਈਜ਼ ਕੀਤਾ ਜਾ ਰਿਹਾ, ਉਹਦੇ ਨਾਲ ਵਿਤਕਰਾ ਕੀਤਾ ਜਾ ਰਿਹਾ, ਤੇ ਹਰਿਆਣੇ ਦੀ ਸਰਕਾਰ ਨੇ ਉਹਦੀ ਇਸ ਸ਼ਿਕਾਇਤ ਦਾ ਹੱਲ ਕਿਉਂ ਨਾ ਕੀਤਾ, ਕਿਤੇ ਸੁਣਵਾਈ ਕਿਉਂ ਨਾ ਕੀਤੀ?
ਜੀ।
ਉਹਦੇ ਖਿਲਾਫ ਕਾਰਵਾਈ ਕਰਨ 'ਚ ਉਹਦਾ DGP ਵੀ, ਕੁਝ IAS ਅਫਸਰ ਵੀ, ਕੁਝ ਹੇਠਲੇ ਪੁਲਿਸ ਅਫਸਰ ਵੀ, ਸਾਰੇ ਇਕੱਠੇ ਕਿਉਂ ਹੋ ਗਏ? ਉਹਦੀ ਪਤਨੀ ਦੋਸ਼ ਲਾਉਂਦੀ ਆ, ਹੁਣ ਇਸ ਮਾਮਲੇ 'ਚ ਜਦੋਂ ਜਾਪਾਨ ਤੋਂ ਮੁੜ ਕੇ ਉੱਥੋਂ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਉਹਨਾਂ ਦੇ ਘਰ ਗਏ ਤੇ ਮ੍ਰਿਤਕ ਦੀ ਪਤਨੀ, ਜਿਹੜੀ ਖੁਦ IAS ਅਫਸਰ ਜਾਂ ਸੀਨੀਅਰ IAS ਅਫਸਰ, ਉਹਨੂੰ ਮਿਲੇ ਤੇ ਉਹਨਾਂ ਯਕੀਨ ਦਿਵਾਇਆ ਕਿ ਇਨਸਾਫ ਕਰਾਂਗੇ। ਉਸ ਤੋਂ ਬਾਅਦ ਇਨਸਾਫ ਕਰਨਾ ਚਾਹੀਦਾ ਸੀ। ਪਹਿਲੇ ਦਿਨ ਸੁਣਿਆ ਸੀ ਕਿ ਉਹਨਾਂ ਨੇ ਆਖਿਆ ਮੈਂ ਸਖਤੀ ਕਰ ਦਿਆਂਗਾ, ਮੈਂ ਇਹ ਕਰ ਦਿਆਂਗਾ, ਮੈਂ ਉਹ ਕਰ ਦਿਆਂਗਾ, ਮੁੜ ਕੇ ਕੁਛ ਨਹੀਂ ਕੀਤਾ। ਫਿਰ ਇੱਕ ਪਿੱਛੋਂ ਦੂਸਰਾ, ਕਦੇ ਕੇਂਦਰ ਦੇ ਮੰਤਰੀ ਆ ਗਏ, ਕਦੇ ਹਰਿਆਣੇ ਦੇ ਚਲੇ ਗਏ, ਵਾਰੀ-ਵਾਰੀ ਜਾ ਕੇ ਉਹਨੂੰ ਬੀਬੀ ਨੂੰ ਸਮਝਾਉਂਦੇ ਰਹੇ ਕਿ ਤੂੰ ਆਪਣੇ ਪਤੀ ਦਾ ਪੋਸਟਮਾਰਟਮ ਤੇ ਅੰਤਿਮ ਸੰਸਕਾਰ ਹੋਣ ਦੇ, ਬਾਕੀ ਬਾਅਦ ਚ ਵੇਖਾਂਗੇ। ਉਹ ਆਪਣੀ ਗੱਲ ਤੇ ਅੜੀ ਰਹੀ। ਹੁਣ ਅੱਜ ਹਫ਼ਤੇ ਤੋਂ ਵੱਧ ਹੋ ਗਿਆ, ਇੱਕ ਮ੍ਰਿਤਕ ਸਰੀਰ ਪਿਆ ਜਿਹਦਾ ਅਜੇ ਤੱਕ ਪੋਸਟਮਾਰਟਮ ਨਹੀਂ ਹੋਇਆ, ਅੰਤਿਮ ਸੰਸਕਾਰ ਬਾਅਦ ਚ ਹੋਣਾ। ਇਹਦੇ ਦਰਮਿਆਨ ਹਾਲਾਤ ਇੰਨੇ ਵਿਗੜ ਗਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਰਹੇ ਸੀ ਇਸ ਹਰਿਆਣੇ ਦੇ ਦੌਰੇ ਤੇ, ਉਹ ਦੌਰਾ ਕੈਂਸਲ ਹੋ ਗਿਆ। ਅੱਜ ਹੁਣ ਪਤਾ ਲੱਗਾ ਕਿ ਰਾਸ਼ਟਰਪਤੀ ਸ਼੍ਰੀਮਤੀ ਦ੍ਰੋਪਦੀ ਮੁਰਮੂ ਵੀ ਆ ਰਹੇ ਸੀ ਅੰਬਾਲੇ ਕਿਤੇ, ਉਹਨਾਂ ਦਾ ਦੌਰਾ ਵੀ ਰੱਦ ਕਰਨਾ ਪੈ ਗਿਆ।
ਜੀ।
ਵੱਖ-ਵੱਖ ਧਿਰਾਂ ਦੇ ਲੀਡਰ ਵੀ ਜਾ ਰਹੇ ਨੇ, ਦਲਿਤ ਲੀਡਰ ਵੀ ਜਾ ਰਹੇ ਨੇ, ਦੂਸਰੇ ਵੀ ਜਾ ਰਹੇ ਨੇ, ਪੰਜਾਬ ਹਰਿਆਣੇ ਦੇ ਵੀ ਜਾ ਰਹੇ ਨੇ, ਵੱਖ-ਵੱਖ ਸੂਬਿਆਂ ਤੋਂ ਵੀ ਆ ਕੇ ਮਿਲ ਰਹੇ ਨੇ। ਅੱਜ rahul gandhi ਵੀ ਜਾ ਮਿਲੇ। ਇੱਕ ਲਾਈਨ ਬੱਝੀ ਪਈ ਆ, ਹਰ ਕੋਈ ਮਿਲਣਾ ਚਾਹੁੰਦਾ। ਰੋਸ ਪ੍ਰਦਰਸ਼ਨ ਵੀ ਹੋ ਰਹੇ ਨੇ, ਕਿਤੇ ਕੈਂਡਲ ਮਾਰਚ ਹੋ ਰਹੇ ਨੇ। ਹਰਿਆਣੇ ਦੀ ਸਰਕਾਰ ਅਜੇ ਤੱਕ ਕੁਝ ਨਹੀਂ ਕਰ ਸਕੀ। ਅੱਜ ਇੱਕ ਨਵੀਂ ਖਬਰ ਆ ਗਈ ਹੈ ਕਿ ਇਸੇ ਕੇਸ 'ਚ ਇਹਦੇ ਤੋਂ ਉਲਟਾ ਰੁਖ ਲੈ ਕੇ ਤੇ ਵੀਡੀਓ ਵਗਾ ਕੇ ਕਿਸੇ ASI ਨੇ ਖੁਦਕੁਸ਼ੀ ਕਰ ਲਈ। ਇਹਦੇ ਨਾਲ ਦੋ ਤਰ੍ਹਾਂ ਦੇ ਟਕਰਾਅ ਦੀ ਸਥਿਤੀ ਬਣ ਜਾਏਗੀ। ਇਹ ਹਰਿਆਣੇ ਦੀ ਸਰਕਾਰ ਕਿਸ ਤਰ੍ਹਾਂ ਦੇ ਹਾਲਾਤ ਪੈਦਾ ਕਰ ਰਹੀ ਹੈ ਜਾਂ ਪੈਦਾ ਨਹੀਂ ਵੀ ਕਰ ਰਹੀ ਤੇ ਪੈਦਾ ਹੋਣ ਦੇ ਰਹੀ ਹੈ। ਹੱਥ ਤੇ ਹੱਥ ਧਰ ਕੇ ਮੁੱਖ ਮੰਤਰੀ ਸਾਹਿਬ ਬੈਠੇ ਕਿਸੇ ਪਾਸੇ ਗੱਲ ਲਾ ਨਹੀਂ ਰਹੇ। ਇਹ ਜੇ ਕੱਲ੍ਹ ਨੂੰ ਹਾਲਾਤ ਵਿਗੜ ਗਏ ਤਾਂ ਸੰਭਲਣੇ ਕਿਹਨੇ? ਔਰ ਮਾਮਲਾ ਪੰਜਾਬ ਤੇ ਹਰਿਆਣੇ ਦੋਵਾਂ ਦੀ ਸਾਂਝੀ ਰਾਜਧਾਨੀ 'ਚ ਹੋਣ ਕਰਕੇ ਉੱਥੋਂ ਦੀ ਪੁਲਿਸ ਵੀ ਰਲਵੀਂ ਮਿਲਵੀਂ ਆ, ਪੰਜਾਬ ਦੇ ਅਫਸਰ ਵੀ ਆ, ਹਰਿਆਣੇ ਦੇ ਵੀ ਆ, ਕੇਂਦਰ ਤੇ ਵੀ ਆ, ਚੰਡੀਗੜ੍ਹ ਦੇ ਆਪਣੇ ਵੀ ਆ।
ਜੀ।
ਇਸ ਮਸਲੇ ਨੂੰ ਹਰਿਆਣੇ ਦੀ ਸਰਕਾਰ ਨੂੰ ਵੇਲੇ ਸਿਰ ਨਿਪਟਾਉਣਾ ਚਾਹੀਦਾ ਸੀ, ਉਸ ਪੀੜਤ ਪਰਿਵਾਰ ਨੂੰ ਇਨਸਾਫ ਦੇਣਾ ਚਾਹੀਦਾ ਸੀ। ਅਜੇ ਤੱਕ ਇਹਨਾਂ ਇਨਸਾਫ ਦਿੱਤਾ ਨਹੀਂ। ਜਿਹੜਾ ਇਨਸਾਫ ਵਿੱਚ ਦੇਰੀ ਹੈ, ਅੰਗਰੇਜ਼ੀ ਦਾ ਮੁਹਾਵਰਾ ਜਸਟਿਸ ਡਿਲੇਡ ਜਸਟਿਸ ਡਿਨਾਈਡ, ਜਦੋਂ ਇਨਸਾਫ ਵਿੱਚ ਦੇਰ ਕਰ ਦਿੱਤੀ ਜਾਂਦੀ ਹੈ, ਕਿਸਮ ਦਾ ਇਨਸਾਫ ਦੇਣ ਤੋਂ ਇਨਕਾਰ ਕਰ ਦਿੱਤਾ ਜਾਂਦਾ।
ਇਹ ਹੁਣ ਜੋ ਕੁਝ ਹਰਿਆਣੇ ਦੀ ਸਰਕਾਰ ਨੇ ਹੁਣ ਤੱਕ ਕੀਤਾ ਔਰ ਜੋ ਆਮ ਲੋਕ ਵੇਖਦੇ ਪਏ, ਉਹਦੇ ਤੋਂ ਇਹੋ ਹੀ ਜਾਪਦਾ ਕਿ ਹਰਿਆਣੇ ਦੀ ਸਰਕਾਰ ਇਸ ਮਾਮਲੇ 'ਚ ਇਨਸਾਫ ਕਰਨ ਜਾਂ ਪੀੜਤ ਪਰਿਵਾਰ ਦੇ ਅੱਥਰੂ ਪੂੰਝਣ ਦੇ ਵਿੱਚ ਕਿਸੇ ਕਿਸਮ ਦੀ ਕੋਈ ਖਾਸ ਦਿਲਚਸਪੀ ਨਹੀਂ ਰੱਖਦੀ। ਉਹ ਸਮਝਦੇ ਕੋਈ ਗੱਲ ਨਹੀਂ, 4 ਦਿਨ ਬੈਠ ਕੇ ਆਪਣੇ ਆਪ ਥੱਕ ਕੇ ਤੇ ਇਹ ਮੁੜ ਕੇ ਆਖਣਗੇ ਜਾਓ ਜੋ ਕਰਨਾ ਕਰ ਲਓ। ਉਹਨਾਂ ਨੂੰ ਥਕਾਉਣਾ ਚਾਹੁੰਦੇ ਜਾਪਦੇ ਆ, ਨਹੀਂ ਤਾਂ ਹੁਣ ਤੱਕ ਕੁਝ ਨਾ ਕੁਝ ਕਾਰਵਾਈ ਇੱਥੇ ਜ਼ਰੂਰ ਹੋ ਜਾਣੀ ਸੀ।
ਜੀ। ਅਗਲੀ ਗੱਲ ਪੰਨੂ ਸਾਹਿਬ ਪੰਜਾਬ ਕੈਬਨਿਟ ਦੀ ਕਰਦੇ ਹਾਂ। ਇੱਕ ਮੀਟਿੰਗ ਹੋਈ ਹੈ, ਬਹੁਤ ਸਾਰੇ ਅਹਿਮ ਫੈਸਲੇ ਲਏ ਗਏ। ਇੱਕ ਫੈਸਲਾ ਕਹਿੰਦੇ ਕਿ ਦਰਿਆਵਾਂ ਵਿੱਚੋਂ ਰੇਤਾ ਕੱਢਣ ਨੂੰ ਮਨਜ਼ੂਰੀ ਦਿੱਤੀ ਹੈ, ਇਹਦਾ ਕੀ ਪ੍ਰਭਾਵ ਪਵੇਗਾ, ਬਾਕੀ ਫੈਸਲਿਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿੰਨੀ ਇਸ ਵਾਰੀ ਤਬਾਹੀ ਹੋਈ ਆ ਹੜ੍ਹਾਂ ਦੇ ਨਾਲ, ਉਹਨੇ ਤੇ ਸਾਰਿਆਂ ਦੀ ਤੋਬਾ ਤੋਬਾ ਕਰਾਤੀ।
ਜੀ।
ਕੇਂਦਰ ਸਰਕਾਰ ਵੀ ਮੰਨਦੀ ਆ, ਪੰਜਾਬ ਦੀ ਸਰਕਾਰ ਵੀ ਮੰਨਦੀ ਆ, ਆਸੇ-ਪਾਸੇ ਵਾਲੇ ਲੋਕ ਵੀ ਮੰਨਦੇ ਆ। ਪੰਜਾਬ ਦੇ ਲੋਕਾਂ ਦੇ ਉੱਤੇ ਸੰਕਟ ਦਾ ਬਹੁਤ ਵੱਡਾ ਸਮਾਂ ਸੀ ਜਿਹੜਾ ਬੜੇ ਔਖੇ ਗੁਜ਼ਰਿਆ। ਚੰਗੀ ਗੱਲ ਹੈ ਕਿ ਪੰਜਾਬ ਦੇ ਲੋਕਾਂ ਨੇ ਹੜ੍ਹ ਪੀੜਤਾਂ ਦੀ ਮਦਦ ਕੀਤੀ, ਬਲਕਿ ਨਾਲ ਆਂਢ ਗੁਆਂਢ ਦੇ ਰਾਜਾਂ ਤੋਂ ਵੀ ਕਈ ਲੋਕਾਂ ਨੇ ਮਦਦ ਕੀਤੀ। ਹੁਣ ਕੇਂਦਰ ਵੀ ਥੋੜ੍ਹੀ ਬਹੁਤ ਮਦਦ ਕਰ ਰਿਹਾ, ਜਿੰਨੀ ਕਰ ਰਿਹਾ ਅਸੀਂ ਉਹਨੂੰ ਵੀ ਮੰਨੀਏ, ਜਿਹੜੀ ਕਰਨੀ ਚਾਹੀਦੀ ਤੇ ਨਹੀਂ ਕਰ ਰਿਹਾ ਉਹਦਾ ਵੀ ਧਿਆਨ ਰੱਖੀਏ। ਪਰ ਜਿਹੜੀ ਸਮੱਸਿਆ ਆ ਗਈ ਹੈ ਦਰਿਆਵਾਂ ਵਿੱਚ ਰੇਤ ਦੀ, ਔਰ ਇਹ ਵੀ ਮੁੱਦਾ ਉੱਠਿਆ ਕਿ ਦਰਿਆਵਾਂ ਦੇ ਵਿੱਚੋਂ ਬੜੇ ਚਿਰ ਤੋਂ ਖਲਾਈ ਨਹੀਂ ਹੋਈ। ਮਾਈਨਿੰਗ ਤੇ ਅਦਾਲਤੀ ਪਾਬੰਦੀਆਂ ਲੱਗੀਆਂ ਸਨ ਕਿਉਂਕਿ ਮਾਈਨਿੰਗ ਦੀਆਂ ਸ਼ਿਕਾਇਤਾਂ ਸਨ, ਖਾਸ ਕਰਕੇ ਰਾਵੀ ਦੇ ਮਾਮਲੇ ਵਿੱਚ ਤੇ BSF ਤੇ ਸਿਕਿਉਰਿਟੀ ਫੋਰਸਿਸ ਨੂੰ ਇਤਰਾਜ਼ ਸੀ ਕਿ ਇੱਥੇ ਮਾਈਨਿੰਗ ਕੀਤੀ ਜਾ ਰਹੀ ਹੈ ਤੇ ਸੁਰੱਖਿਆ ਨੂੰ ਖਤਰਾ। ਹੁਣ ਉਹ ਅਦਾਲਤੀ ਸਟੇ ਵੀ ਕਹਿੰਦੇ ਹਟ ਕੇ ਉੱਧਰੋਂ ਵੀ ਖੁੱਲ੍ਹ ਲਿਆ। ਪੰਜਾਬ ਸਰਕਾਰ ਨੇ ਹੜ੍ਹਾਂ ਦੇ ਦਿਨਾਂ 'ਚ ਹੀ ਕਹਿ ਦਿੱਤਾ ਸੀ ਜਿਹਦਾ ਖੇਤ ਉਹਦੀ ਰੇਤ ਕਿਸਾਨ ਰੇਤ ਕੱਢ ਕੇ ਵੇਚ ਸਕਦੇ ਆ। ਹੁਣ ਉਹ ਵੀ ਖੁੱਲ੍ਹਾ ਦਿੰਦੇ ਪਏ ਆ। ਜਦੋਂ ਇਹ ਖੁੱਲ੍ਹਾ ਦਿੰਦੇ ਪਏ ਆ, ਇਹਦੇ ਦੌਰਾਨ ਹੀ ਕੱਲ੍ਹ ਪੰਜਾਬ ਸਰਕਾਰ ਨੇ ਮੰਤਰੀ ਮੰਡਲ ਦੀ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਰਾਵੀ ਤੇ ਸਤਲੁਜ ਦੋਵਾਂ ਦਰਿਆਵਾਂ ਦੀ ਖਲਾਈ ਕੀਤੀ ਜਾਵੇਗੀ। ਇਹਨਾਂ 'ਚ ਜਿੱਥੇ ਜਿੱਥੇ ਢੇਰੀਆਂ ਲੱਗ ਗਈਆਂ ਰੇਤ ਦੀਆਂ ਜਾਂ ਮਿੱਟੀ ਦੀਆਂ, ਪਹਾੜਾਂ ਤੋਂ ਰੇਤ ਤੇ ਮਿੱਟੀ ਬਹੁਤ ਆਉਂਦੀ ਹੈ ਪਾਣੀ 'ਚ, ਉਹ ਇਕੱਠੀ ਹੋ ਜਾਂਦੀ ਹੈ। ਇਹ ਸਾਰੀਆਂ ਕੱਢੀਆਂ ਜਾਣ, ਜੇ ਕੱਢੀਆਂ ਨਾ ਗਈਆਂ ਤੇ ਵੱਡੇ ਢੇਰਾਂ ਦਾ ਕਰਕੇ ਦਰਿਆ ਵਹਿਣ ਬਦਲ ਸਕਦੇ, ਆਸੇ-ਪਾਸੇ ਨੂੰ ਨਿਕਲ ਸਕਦੇ ਆ, ਹੋਰ ਤਬਾਹੀ ਮਚਾ ਸਕਦੇ। ਪਰ ਇਹ ਗੱਲ ਸਾਰੇ ਲੋਕਾਂ ਵਾਸਤੇ ਹੈਰਾਨੀ ਵਾਲੀ ਹੈ ਕਿ ਚੜ੍ਹਦੇ ਪਾਸੇ ਸਤਲੁਜ, ਉਹਦੇ ਵਿੱਚ ਵੀ ਖਲਾਈ ਹੋਵੇਗੀ, ਉੱਥੋਂ ਵੀ ਰੇਤ ਤੇ ਮਿੱਟੀ ਕੱਢੀ ਜਾਵੇਗੀ, ਲਹਿੰਦੇ ਪਾਸੇ ਰਾਵੀ ਚੋਂ ਵੀ, ਤੇ ਦੋਵਾਂ ਦੇ ਵਿਚਾਲੇ ਬਿਆਸ, ਉਹ ਚੋਂ ਕਿਉਂ ਨਾ ਕੱਢੀ ਜਾਵੇਗੀ।
ਜੀ।
ਹੁਣ ਗੱਲ ਵਿੱਚੋਂ ਇਹ ਨਿਕਲੀ ਆ ਕਿ ਪਿਛਲੀ ਸਰਕਾਰ ਜਿਹੜੀ ਆ ਉਹ ਇਹਨੂੰ ਰਾਮਸਰ ਇਲਾਕਾ ਡਿਕਲੇਅਰ ਕਰ ਚੁੱਕੀ ਹੈ, ਨੋਟੀਫਿਕੇਸ਼ਨ ਇੱਕ ਜਾਰੀ ਕਰ ਗਈ ਹੈ ਪਿਛਲੀ ਸਰਕਾਰ, ਜਿਹੜਾ ਤਲਵਾੜੇ ਤੋਂ ਲੈ ਕੇ ਤੇ ਹਰੀਕੇ ਪੱਤਨ ਤੱਕ ਜਾਂਦਾ ਉਸ ਇਲਾਕੇ ਦਾ ਮਤਲਬ ਇਹ ਆ ਕਿ ਇੱਥੇ ਕੁਦਰਤੀ ਤੌਰ ਤੇ ਵਾਤਾਵਰਨ ਜਿੱਦਾਂ ਦਾ ਹੈਗਾ ਉੱਦਾਂ ਦਾ ਬਣਾ ਕੇ ਰੱਖਣਾ, ਇਹ 'ਚ ਕੋਈ 19-21 ਤਬਦੀਲੀ ਨਹੀਂ ਹੋ ਸਕਦੀ।
ਜੀ।
ਉਦੋਂ ਤੁਹਾਨੂੰ ਪਤਾ ਡੋਲਫਿਨ ਆਈਆਂ ਬੜਾ ਵੇਖਣ ਜਾਂਦੇ ਹੁੰਦੇ ਸੀ, ਉਦੋਂ ਹੀ ਕਹਿੰਦੇ ਸੀ ਇਹਦੇ 'ਚ ਛੋਟੇ ਛੋਟੇ ਮਗਰਮੱਛ ਆ ਗਏ ਆ। ਕਿਸਾਨਾਂ ਨੇ ਇਤਰਾਜ਼ ਵੀ ਕੀਤਾ ਜੀ ਸਾਡੇ ਖੇਤਾਂ 'ਚ ਆਣ ਵੜਦੇ, ਸਾਡੇ ਬੱਚਿਆਂ ਨੂੰ ਖਤਰਾ। ਪਰ ਇਹ ਵਾਤਾਵਰਨ ਦੇ ਪੱਖ ਤੋਂ ਇੱਕ ਨੋਟੀਫਿਕੇਸ਼ਨ ਜਾਰੀ ਹੋ ਗਿਆ ਸੀ, ਜਦ ਤੱਕ ਉਹ ਨੋਟੀਫਿਕੇਸ਼ਨ ਕਿਸੇ ਪਾਸੇ ਨਹੀਂ ਲੱਗਦਾ ਓਨਾ ਚਿਰ ਤੱਕ ਇਹਦੇ ਵਿੱਚ ਜੋ ਮਰਜ਼ੀ ਹੁੰਦਾ ਰਹੇ, ਇਹਦੀ ਖਲਾਈ ਨਹੀਂ ਹੋ ਸਕਦੀ।
ਜੀ।
ਤੇ ਜੇ ਖਲਾਈ ਨਾ ਹੋਈ ਤੇ ਇਸ ਦਰਿਆ ਦੇ ਵਿੱਚ ਢੇਰੀਆਂ ਲੱਗੀਆਂ ਜਿਹੜੀਆਂ ਰੇਤ ਦੀਆਂ, ਮਿੱਟੀ ਦੀਆਂ, ਸਾਰਾ ਕੁਛ ਹੈ, ਇਹ ਕੱਲ੍ਹ ਨੂੰ ਕਿਸੇ ਹੋਰ ਵੱਡੀ ਤਬਾਹੀ ਦਾ ਕਾਰਨ ਬਣ ਸਕਦੀ। ਹੁਣ ਉਹ ਪਤਾ ਲੱਗਾ ਕਿ ਇਹਦੇ ਸਬੰਧ 'ਚ ਪੰਜਾਬ ਸਰਕਾਰ ਕੇਂਦਰ ਸਰਕਾਰ ਨਾਲ ਗੱਲ ਕਰਦੀ ਪਈ ਆ ਕਿ ਇਹਦਾ ਵੀ ਕੋਈ ਰਾਹ ਕੱਢਿਆ ਜਾਵੇ। ਇਹਦੋਂ ਵੀ ਜ਼ਰੂਰੀ ਗੱਲ ਇਹ ਆ ਕਿ ਸਾਡੇ ਡੈਮਾਂ ਦੇ ਵਿੱਚ ਜਿੰਨੀ ਮਿੱਟੀ ਭਰ ਗਈ ਹੈ, ਜਿੰਨੀ ਰੇਤ ਭਰ ਗਈ ਹੈ, ਭਾਖੜੇ ਡੈਮ ਵਾਲੀ ਝੀਲ ਦੇ ਵਿੱਚ ਹੀ ਕਹਿੰਦੇ ਆ ਕਿ 18 ਤੋਂ 20% ਤੱਕ ਮਿੱਟੀ ਭਰੀ ਪਈ ਆ। ਜੇ ਉਹ ਕੱਢੀ ਨਹੀਂ ਜਾਂਦੀ, ਔਰ ਪਿਛਲੇ 50 ਸਾਲ ਹੋ ਗਏ ਕਿਸੇ ਨੇ ਕੱਢੀ ਨਹੀਂ, ਤੇ ਉਹਦਾ ਨਤੀਜਾ ਇਹ ਆ ਕਿ ਜਿੰਨਾ ਪਾਣੀ ਉਹਦੇ 'ਚ ਸਟੋਰ ਕੀਤਾ ਜਾ ਸਕਦਾ ਪੰਜਵਾਂ ਹਿੱਸਾ ਘੱਟ ਹੋ ਰਿਹਾ, ਬਾਕੀ ਡੈਮਾਂ 'ਚ ਵੀ ਹੈ। ਉਹਦੇ ਬਾਰੇ ਵੀ ਕਰਨਾ ਚਾਹੀਦਾ। ਕੇਂਦਰ ਸਰਕਾਰ ਨੂੰ ਇਸ ਮਾਮਲੇ 'ਚ ਥੋੜ੍ਹਾ ਜਿਹਾ ਪੋਜ਼ੀਟਿਵ ਰੋਲ ਰੱਖਣਾ ਚਾਹੀਦਾ।
ਜੀ। ਪੰਨੂ ਸਾਹਿਬ, ਅਗਲੀ ਗੱਲ ਕਰਦੇ ਆ ਬਠਿੰਡੇ ਦੀ। ਇੱਕ ਯੂਥ ਫੈਸਟੀਵਲ ਪ੍ਰੋਗਰਾਮ ਦੇ ਦੌਰਾਨ ਗੋਲੀ ਚੱਲ ਗਈ, ਮਾਹੌਲ ਉੱਥੇ ਭਖ ਗਿਆ। ਇਸੇ ਤਰ੍ਹਾਂ ਇੱਕ ਪ੍ਰੋਗਰਾਮ ਚੱਲ ਰਿਹਾ ਸੀ ਗਾਇਕ ਸਤਿੰਦਰ ਸਰਤਾਜ ਦਾ, ਉੱਥੇ ਲੋਕਾਂ ਦੀ ਬਹਿਸ ਹੋ ਗਈ ਅਫਸਰਾਂ ਦੇ ਨਾਲ। ਇਹ ਸੱਭਿਆਚਾਰ ਪ੍ਰੋਗਰਾਮਾਂ ਵਿੱਚ ਕੀ ਕੁਝ ਹੋ ਰਿਹਾ ਜੀ?
ਉਹਦੇ ਪ੍ਰੋਗਰਾਮ ਚੱਲਦੇ 'ਚ ਵੀ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇੱਦਾਂ ਦੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ। ਇਹ ਸੱਭਿਆਚਾਰ ਹੈ ਕਿ ਕੁਸੱਭਿਆਚਾਰ ਹੁੰਦਾ ਜਾ ਰਿਹਾ। ਇਹਨੂੰ ਸਾਰੇ ਨੂੰ ਕੰਟਰੋਲ ਕਰਨ ਦੀ ਲੋੜ ਹੈ ਔਰ ਕੰਟਰੋਲ ਕਰਨ ਵਾਸਤੇ ਲੋਕਾਂ ਨੂੰ ਵੀ ਸਹਿਯੋਗ ਕਰਨਾ ਚਾਹੀਦਾ, ਪ੍ਰਸ਼ਾਸਨ ਨੂੰ ਵੀ ਥੋੜ੍ਹਾ ਜਿਹਾ ਸਖਤ ਹੋਣਾ ਚਾਹੀਦਾ, ਨਹੀਂ ਤੇ ਕੱਲ੍ਹ ਨੂੰ ਕੋਈ ਹੋਰ ਵੱਡੀ ਵਾਰਦਾਤ ਹੋਵੇਗੀ। ਅੱਗੇ ਵੀ ਸਾਡੇ ਪੰਜਾਬ 'ਚ ਸੱਭਿਆਚਾਰਕ ਪ੍ਰੋਗਰਾਮਾਂ 'ਚ ਕਤਲ ਹੁੰਦੇ ਰਹੇ, ਡੀਜੇ ਵਾਲਿਆਂ ਦੇ ਵੀ ਹੋਏ ਆ, ਗਾਉਣ ਵਾਲਿਆਂ ਦੇ ਵੀ ਹੋਏ ਆ ਔਰ ਵੇਖਣ ਵਾਲਿਆਂ ਦੇ ਵੀ ਹੋਏ ਆ। ਉੱਥੋਂ ਤੱਕ ਨੌਬਤ ਨਾ ਜਾਵੇ, ਇਸ ਕਰਕੇ ਸਖਤੀ ਦੀ ਲੋੜ ਹੈ।
ਜੀ ਪੰਨੂ ਸਾਹਿਬ, ਅਗਲੀ ਗੱਲ ਮੈਡਗਾਸਕਰ ਦੀ ਕਰਦੇ ਹਾਂ। ਨੇਪਾਲ ਤੋਂ ਬਾਅਦ ਜਿਸ ਤਰ੍ਹਾਂ ਉਸ ਦੇਸ਼ ਦੇ ਵਿੱਚ ਤਖਤਾ ਪਲਟ ਹੋਇਆ, ਨੌਜਵਾਨਾਂ ਨੇ ਕਮਾਨ ਸੰਭਾਲੀ ਤੇ ਅਗਲੇ ਪਾਸੇ ਆਏ, ਇਹਨੂੰ ਤੁਸੀਂ ਕਿਵੇਂ ਦੇਖਦੇ ਆ? ਕੀ ਇਹ ਗੱਲ ਹੋਰ ਦੇਸ਼ਾਂ ਤੱਕ ਵੀ ਜਾ ਸਕਦੀ ਹੈ ਜੀ?
ਉਸ ਦੇਸ਼ ਦੇ ਵਿੱਚ ਵੀ ਕਰਪਸ਼ਨ ਬਹੁਤ ਸੀ। ਰਾਸ਼ਟਰਪਤੀ ਕੱਲ੍ਹ ਦਾ ਭੱਜ ਗਿਆ ਉੱਥੋਂ ਫਰਾਂਸ ਦੇ ਜਹਾਜ਼ ਤੇ ਚੜ੍ਹ ਕੇ। ਆਪਣੀ ਫੌਜ ਨੇ ਜਹਾਜ਼ ਵੀ ਨਹੀਂ ਦਿੱਤਾ। ਆਪਣੀ ਫੌਜ ਦਾ ਜਿਹੜਾ ਸਪੈਸ਼ਲ ਦਸਤਾ ਰਾਸ਼ਟਰਪਤੀ ਦੀ ਰਾਖੀ ਵਾਲਾ, ਉਹ ਦਸਤਾ ਹੀ ਉੱਤੋਂ ਬਗਾਵਤ ਕਰ ਗਿਆ, ਉਹਦੇ ਨਾਲ ਤੁਰਨ ਨੂੰ ਤਿਆਰ ਨਹੀਂ ਸੀ। ਲੋਕਾਂ ਨੇ ਜਿਸ ਤਰ੍ਹਾਂ ਜਵਾਨੀ ਨੇ, ਉੱਭਰਦੀ ਜਵਾਨੀ, ਖਾਸ ਕਰਕੇ ਟੀਨੇਜਰ, ਉਹਨਾਂ ਨੇ ਜਾ ਕੇ ਨੇਪਾਲ ਦੇ ਵਿੱਚ ਰਾਜ ਮਹਿਲ ਘੇਰਿਆ ਸੀ, ਪਾਰਲੀਮੈਂਟ ਘੇਰੀ ਸੀ, ਪ੍ਰਧਾਨ ਮੰਤਰੀ ਨੂੰ ਕੁੱਟਿਆ, ਪਰ ਉਹ ਛੁੱਟ ਕੇ ਭੱਜ ਗਿਆ, ਉਹਦੀ ਪਤਨੀ ਭੱਜ ਨਾ ਸਕੀ। ਜੋ ਹੋਇਆ ਸਾਰਿਆਂ ਨੂੰ ਪਤਾ ਉਸ ਤੋਂ ਬਾਅਦ ਵੀ 3-4 ਹੋਰ ਦੇਸ਼ਾਂ 'ਚ ਇਹੋ ਜਿਹੀ ਹਾਲਤ ਬਣੀ, ਪਰ ਹੁਣ ਮੈਡਗਾਸਕਰ ਦੇ ਵਿੱਚ ਤਾਂ ਰਾਜ ਪਲਟਾ ਹੋ ਗਿਆ।
ਜੀ।
ਇਹਨੂੰ ਮੈਡਗਾਸਕਰ ਦਾ ਰਾਜ ਪਲਟਾ ਬਿਲਕੁਲ ਨਹੀਂ ਸਮਝਣਾ ਚਾਹੀਦਾ। ਇਹ ਸਮਝਣਾ ਚਾਹੀਦਾ ਕਿ ਰਾਜ ਪਲਟਿਆਂ ਦੀ ਇੱਕ ਲੜੀ ਤੁਰੀ ਜਾਂਦੀ ਹੈ ਦੇਸ਼ਾਂ ਦੇ ਵਿੱਚ, ਜਵਾਨੀ ਬਗਾਵਤਾਂ ਦੇ ਰਾਹ ਪਈ ਹੈ।
ਬਿਲਕੁਲ।
ਇਹਦੇ ਤੋਂ ਹਰ ਦੇਸ਼ ਵਿੱਚ ਰਾਜ ਕਰਨ ਵਾਲਿਆਂ ਨੂੰ ਸਮਝਣਾ ਚਾਹੀਦਾ। ਜਦੋਂ ਮੈਂ ਹਰ ਦੇਸ਼ ਕਹਿੰਦਾ ਤਾਂ ਸੱਚੀ ਮੁੱਚੀ ਹਰ ਦੇਸ਼ ਕਹਿੰਦਾ, ਉਹਦਾ ਮਤਲਬ ਸਾਰਿਆਂ ਨੂੰ ਸਮਝਣਾ ਚਾਹੀਦਾ।
ਜੀ ਪੰਨੂ ਸਾਹਿਬ, ਵੇਲਾ ਪ੍ਰੋਗਰਾਮ ਦੀ ਸਮਾਪਤੀ ਦਾ ਤੁਸੀਂ ਜੁੜੇ, ਤੁਹਾਡਾ ਬਹੁਤ ਧੰਨਵਾਦ ਜੀ।
ਜੀ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਇਹ ਸਨ ਸੀਨੀਅਰ ਪੱਤਰਕਾਰ jatinder pannu ਜੀ, ਜਿਨ੍ਹਾਂ ਅੱਜ ਦੇ ਖਾਸ ਮਸਲਿਆਂ ਤੇ ਗੱਲਬਾਤ ਕੀਤੀ ਹੈ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਆਗਿਆ। ਹੋਰ ਪ੍ਰੋਗਰਾਮਾਂ ਲਈ ਦੇਖਦੇ ਰਹੋ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।